ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਬੈਠੇ ਆਂ, ਲੰਬੀ ਹਲਕੇ ਦਾ ਪਿੰਡ ਹੈ ਸ਼ੇਰਾਂ ਵਾਲੀ, ਤੇ ਆਪਣੇ ਨਾਲ ਹਰਪਾਲ ਸਿੰਘ ਸੰਧੂ ਸਾਹਿਬ ਹੈ, ਜਿਹੜੇ ਹਰ ਸਾਲ ਬ੍ਰਹਮ ਗਿਆਨੀ ਬਾਬਾ ਬੁੱਢਾ ਜੀਆਂ ਦੇ ਮੇਲੇ ਤੇ ਸ੍ਰੀ ਅਖੰਡ ਪਾਠ ਸਾਹਿਬ ਕਰਾਉਂਦੇ ਆ। ਨਗਰ ਦਾ ਬੜਾ ਇਹਨਾਂ ਨੂੰ ਵੱਡਾ ਸਹਿਯੋਗ ਹੈ, ਇਹ ਖਜ਼ਾਨਚੀ ਹੈ ਅਤੇ ਨਾਲ ਸਭ ਤੋਂ ਪੁੰਨ ਦਾ ਕੰਮ ਤੇ ਗਰੀਬ ਲੜਕੀਆਂ ਦੇ ਵਿਆਹ ਕਰਦੇ ਆ। ਤੇ ਆਪਾਂ ਸਵਾਗਤ ਕਰਕੇ ਹਰਪਾਲ ਸਿੰਘ ਸੰਧੂ ਸਾਹਿਬ ਦਾ ਤੇ ਅੱਗੇ ਗੱਲਬਾਤ ਨੂੰ ਵਧਾਉਣੇ ਆ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਜੀ।
ਅੱਛਾ, ਕਿੰਨੀਆਂ ਲੜਕੀਆਂ ਦੇ ਤੁਸੀਂ ਵਿਆਹ ਕਰ ਰਹੇ ਹੋ ਪਹਿਲਾਂ?
ਅਸੀਂ ਇਸ ਵਾਰੀ ਤਿੰਨ ਲੜਕੀਆਂ ਦੇ ਵਿਆਹ ਕਰ ਰਹੇ ਹਾਂ ਬਾਈ,
ਤਿੰਨ ਲੜਕੀਆਂ ਦੇ ਵਿਆਹ ਕਰ ਰਹੇ ਹੋ।
ਤਿੰਨ ਲੜਕੀਆਂ।
ਅੱਛਾ, ਤੇ ਅਖੰਡ ਪਾਠ ਸਾਹਿਬ ਜਿਹੜੇ ਚੱਲ ਰਹੇ, ਕਿੰਨੇ ਚੱਲ ਰਹੇ ਆ?
ਇਹ ਅਖੰਡ ਪਾਠ ਚੌਦਾਂ ਤੇ ਇੱਕ ਪੰਦਰਾਂ ਅਖੰਡ ਪਾਠ ਹੈ ਜੀ।
ਪੰਦਰਾਂ ਅਖੰਡ ਪਾਠ ਚੱਲ ਰਹੇ ਆ।
ਜਿਨ੍ਹਾਂ ਨੇ ਮੰਨ ਲਓ ਸੁੱਖਣਾ ਸੁੱਖੀਆਂ ਸੀ, ਜਿਵੇਂ ਸਾਡਾ ਬੱਚਾ ਕੋਈ ਵਿਦੇਸ਼ ਚਲਾ ਜਾਵੇ, ਕੋਈ ਨੌਕਰੀ ਲੱਗ ਜੇ, ਕੋਈ ਸਾਨੂੰ ਆਹ ਫਲਾਣਾ ਕੰਮ ਹੋ ਜੇ, ਢਿਮਕਾਣਾ ਹੋ ਜੇ, ਜਿਵੇਂ ਸੁੱਖਣਾ ਸੁੱਖੀਆਂ ਹੁੰਦੀਆਂ, ਇਹ ਸਾਰੇ ਉਹਨਾਂ ਦੇ ਅਖੰਡ ਪਾਠ ਆ, ਸੁੱਖਣਾ ਸੁੱਖੀਆਂ ਵਾਲੇ ਦੇ।
ਹੂੰ ਸੰਗਤਾਂ ਵੱਲੋਂ।
ਜ਼ਿਆਦਾ ਹਾਂ, ਸੰਗਤ ਦੇ ਜ਼ਿਆਦਾਤਰ ਅਖੰਡ ਪਾਠ ਉਹਨਾਂ ਸੰਗਤ ਦੇ ਜਿਨ੍ਹਾਂ ਦੇ ਬੱਚੇ ਵਿਦੇਸ਼ ਗਏ ਆ।
ਅੱਛਾ, ਜਿਨ੍ਹਾਂ ਦੇ ਬੱਚੇ ਵਿਦੇਸ਼ ਗਏ ਆ ਦੋਸਤੋ, ਉਹਨਾਂ ਦੀ ਸੁੱਖਣਾ ਹੁੰਦੀ ਹੈ।
ਹਾਂ ਹਾਂ, ਸੁੱਖਣਾ ਸੁੱਖੀ ਪਿਛਲੇ ਸਾਲ ਸੁੱਖੀ ਸੀ ਉਹਨਾਂ ਨੇ, ਉਹ ਐਤਕੀ ਪੂਰੀ ਹੋ ਗਈ।
ਅੱਛਾ,
ਪੂਰੀ ਹੋਣ ਤੇ ਉਹਨਾਂ ਨੇ ਐਤਕੀ ਅਖੰਡ ਪਾਠ ਰਖਾਏ ਆ।
ਠੀਕ ਹੈ। ਸੋ ਅਖੰਡ ਪਾਠ ਸਾਹਿਬ ਚੱਲ ਰਹੇ ਆ, ਨਾਲ ਨਾਲ ਦੋਸਤੋ ਇੱਕ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ, ਐਨ ਆਰ ਆਈ ਭਰਾਵਾਂ ਨੂੰ ਇਹ ਬੇਨਤੀ ਹੈ, ਕਿਉਂਕਿ ਠੱਗਾ ਵੱਗੀ ਵੀ ਬਹੁਤ ਚੱਲਦੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਰ ਦਾਨ ਕਹਿੰਦੇ ਵਿੱਤ ਸਮਾਨ ਹੁੰਦਾ ਹੈ ਤੇ ਦਾਨ ਬੰਦੇ ਨੂੰ ਦਸਵੰਧ ਕੱਢ ਕੇ ਆਪਦੇ ਹਿੱਸੇ ਵਿੱਚੋਂ, ਦਸਵੰਧ ਹੁੰਦਾ ਦਸਵਾਂ ਹਿੱਸਾ ਆਪਣੀ ਨੇਕ ਕਮਾਈ ਦੇ ਵਿੱਚੋਂ, ਤੇ ਇਹੋ ਜਿਹੀਆਂ ਸੁਸਾਇਟੀਆਂ ਨੂੰ, ਕਮੇਟੀਆਂ ਨੂੰ, ਨਗਰ ਕਮੇਟੀਆਂ ਨੂੰ ਆਪਾਂ ਵੱਧ ਤੋਂ ਵੱਧ ਦਾਨ ਕਰਨਾ ਚਾਹੀਦਾ ਤਾਂ ਕਿ ਸੰਸਥਾਵਾਂ ਅੱਗੇ ਹੋ ਕੇ ਵੱਧ ਚੜ੍ਹ ਕੇ ਕੰਮ ਕਰ ਸਕਣ।
ਹਾਂਜੀ। ਹਾਂ, ਤੇ ਆਪਣਾ ਕਿਸੇ ਗਰੀਬਾਂ ਦੀਆਂ ਧੀਆਂ ਵਿਆਹੀਆਂ ਜਾਣ, ਆਪਾਂ ਤਾਂ ਗਰੀਬਾਂ ਦੀਆਂ ਧੀਆਂ ਵਿਆਹੁਣੇ ਜੀ ਵੱਧ ਤੋਂ ਵੱਧ।
ਬਿਲਕੁਲ।
ਜੋ ਵੀ ਕਿਸੇ ਗਰੀਬ ਦੀ ਧੀ ਹੈ ਜਿਹੜਾ ਨਹੀਂ ਵਿਆਹ ਸਕਦਾ, ਬਾਹਰ ਦੀ ਹੈ ਭਾਵੇਂ ਪਿੰਡ ਦੀ ਹੈ, ਫਲਾਨਾ, ਕਦੀ ਵਿਚਾਰ ਵਿਤਕਰਾ ਨਹੀਂ ਕੀਤਾ।
ਅੱਛਾ, ਤੁਹਾਡੀ ਇਹ ਸ਼ਰਤ ਨਹੀਂ ਵੀ ਪਿੰਡ ਦੀ ਹੋਵੇ,
ਨਹੀਂ ਜੀ ਨਹੀਂ, ਕੋਈ ਸ਼ਰਤ ਲਾਗੂ ਨਹੀਂ ਗੀ ਵੀ ਪਿੰਡ ਦੀ ਹੋਵੇ ਭਲਾ ਬਾਹਰ ਦੀ ਹੋਵੇ, ਕੋਈ ਵੀ ਹੋਵੇ।
ਕੋਈ ਵੀ ਹੋਵੇ।
ਹਾਂਜੀ, ਪਰ ਹੋਵੇ ਬਿਲਕੁਲ ਗਰੀਬ ਪਰਿਵਾਰ ਦਾ ਸੰਬੰਧ, ਲੋੜਵੰਦ।
ਅੱਛਾ, ਲੋੜਵੰਦ ਹੋਵੇ।
ਇਹ ਨਹੀਂ ਵੀ ਅਗਲੇ ਦੇ ਘਰ ਕੋਠੀ ਪਾਈ ਹੈ ਤੇ ਅਗਲਾ ਆ ਕੇ ਸਾਡਾ ਵਿਆਹ ਕਰ ਦਿਓ, ਉਹ ਗੱਲ ਨਹੀਂ।
ਹੂੰ ਠੀਕ ਹੈ।
ਵੀ ਜਿਹਦਾ ਮੰਨ ਲਓ ਕੋਈ ਕਿਸੇ ਦੇ ਪੰਜ ਛੇ ਕੁੜੀਆਂ ਹੈ, ਜਿਹੜਾ ਵਿਆਹ ਨਹੀਂ ਕਰ ਸਕਦੀ, ਅਸੀਂ ਉਹਨਾਂ ਦੇ ਵਿਆਹ ਕਰਦੇ ਹਾਂ ਜੀ।
ਹੂੰ ਹੂੰ
ਜਾਂ ਮੰਨ ਲਓ ਬਿਲਕੁਲ ਹੀ ਜਿਹੜੇ ਨਿਹੱਥੇ ਬੱਚੀਆਂ ਰਹਿ ਚੁੱਕੀਆਂ, ਉਮਰਾਂ ਤੋਂ ਟੱਪ ਚੁੱਕੀਆਂ, ਉਹਨਾਂ ਦੇ ਜਦੋਂ ਨਹੀਂ ਵਿਆਹ ਹੁੰਦੇ, ਫਿਰ ਉਹ ਬੱਚੇ ਮਾਂ ਪਿਓ ਇਹਨਾਂ ਦੇ ਚਲੋ ਕੋਈ ਆਪੇ ਆਪਦਾ ਵਰ ਲੱਭਦੇ ਆ ਘਰੇ।
ਹੂੰ
ਅਤੇ ਉਹ ਜਿਹੜਾ ਵਿਆਹ ਅਸੀਂ ਇੱਥੇ ਕਰਕੇ ਇੱਕ ਲੜਕੀ ਨੂੰ ਅਸੀਂ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਦਾ ਸਮਾਨ ਵੀ ਦਿੰਦੇ ਹਾਂ। ਜਿਵੇਂ ਮੰਨ ਲਓ ਤੁਸੀਂ, ਹਾਂਜੀ, ਜਿਵੇਂ ਮੰਨ ਲਓ ਪੇਟੀਆਂ, ਟਰੰਕ, ਆਪਣੇ ਵਿੱਚ ਉਹਨਾਂ ਦੇ ਨਾਲ ਬਿਸਤਰੇ, ਹਾਂਜੀ ਹਾਂਜੀ, ਭਾਂਡੇ, ਜੋ ਵੀ ਸਮਾਨ, ਸੂਟ, ਜੋ ਵੀ ਜਿੰਨੀ ਵੀ ਮੰਨ ਲਓ ਲੋੜ ਹੈ ਬੱਚੀ ਨੂੰ, ਆਪਦੇ ਘਰੇ ਜਾ ਕੇ ਪਰਿਵਾਰ ਤੋਂ ਇੱਕ ਚਮਚਾ ਵੀ ਮੰਗਣ ਦੀ ਲੋੜ ਨਹੀਂ।
ਅੱਛਾ, ਪੰਜਾਹ ਤੋਂ ਸੱਠ ਹਜ਼ਾਰ ਦਾ ਇੱਕ ਲੜਕੀ ਨੂੰ ਸਮਾਨ ਦੇ। ਅੱਛਾ। ਹਾਂ। ਹੂੰ। ਮੰਨ ਲਓ ਲੋੜ ਮੁਤਾਬਕ ਜਿੰਨਾ ਕੁ ਉਹਨਾਂ ਨੂੰ ਕੱਪੜਾ ਦੇ। ਅੱਛਾ। ਹੂੰ। ਅੱਛਾ, ਠੀਕ ਹੈ।
ਹਾਂਜੀ।
ਤਾਂ ਦੋਸਤੋ, ਗੁਰੂ ਸਾਹਿਬ ਜੀਆਂ ਨੇ ਜਿਵੇਂ ਕਿਹਾ ਸੀ, ਅਖੀਰ ਵਿੱਚ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਾਂ ਕਿ ਗੁਰੂ ਕੀ ਗੋਲਕ ਤੇ ਗਰੀਬ ਦਾ ਮੂੰਹ, ਜਿਹੜਾ ਤੁਸੀਂ ਗੁਰੂ ਕੀ ਗੋਲਕ ਵਿੱਚ ਤਿਲ ਫੁੱਲ ਇਕੱਠਾ ਕਰਕੇ ਨਗਰ ਆਸੇ-ਪਾਸੇ ਦੀਆਂ ਸੰਗਤਾਂ ਜਿੰਨਾ ਵੀ ਦਾਨ ਭੇਜਦੇ ਹੋ ਨਾ, ਉਹ ਤੁਹਾਡਾ ਸਾਹਮਣੇ ਲੱਗ ਰਿਹਾ।
ਹੂੰ
ਪਿੰਡ ਸ਼ੇਰਾਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਹਲਕਾ ਲੰਬੀ, ਤਹਿਸੀਲ ਮਲੋਟ ਦੇ ਵਿੱਚ ਇਹ ਸਾਰਾ ਸਮਾਗਮ ਹਰ ਸਾਲ ਹੁੰਦਾ ਹੈ।
ਲੱਗ ਰਿਹਾ ਹਰ ਸਾਲ।
ਤਾਂ ਅਖੀਰ 'ਚ ਸੰਗਤਾਂ ਨੂੰ ਜਿਹੜੀ ਤੁਸੀਂ ਬੇਨਤੀ ਕਰਨੀ ਚਾਹੁੰਦੇ ਹੋ, ਹਰਪਾਲ ਸਿੰਘ ਜੀ?
ਅਸੀਂ ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ। ਨਗਰ ਸ਼ੇਰਾਂ ਵਾਲੇ ਬਲਾਕ ਲੰਬੀ ਦੇ ਵਿੱਚ ਪਹੁੰਚ ਕੇ ਆਪਣੇ ਬਾਬਾ ਬੁੱਢਾ ਸਾਹਿਬ ਜੀ ਦੇ ਦਰ 'ਤੇ ਲੋਕ ਜਿਵੇਂ ਆਪਾਂ ਮੇਲਿਆਂ 'ਤੇ ਦੂਰ ਦੁਰਾਡੇ ਟਰਾਲੀਆਂ ਭਰ ਭਰ ਕੇ ਜਾਂਦੇ ਹਾਂ, ਉੱਦਾਂ ਇੱਥੇ ਵੀ ਸਮਾਂ ਆਇਆ ਕਰੋ, ਮੇਲੇ ਦੀ ਰੌਣਕ ਨੂੰ ਵਧਾਇਆ ਕਰੋ। ਆਪਦੀਆਂ ਜੋ ਵੀ ਕਿਸੇ ਦੀਆਂ ਮੰਗਾਂ ਹੈ ਉਹ ਪਰਮਾਤਮਾ ਦੇ ਦਰ ਤੋਂ ਮੰਗੋ, ਤੁਹਾਡੀਆਂ ਪੂਰੀਆਂ ਹੋਣਗੀਆਂ। ਸੱਚੇ ਪਾਤਸ਼ਾਹ ਇੱਥੇ ਇੱਕ ਹਿਸਾਬ ਦਾ ਬਾਬਾ ਕਰਤਾਰ ਸਿੰਘ ਜੀ ਗੁਰੂਸਰ ਯੋਧੇ ਵਾਲੇ ਆ ਕੇ ਗਏ ਸੀ ਅਖੰਡ ਪਾਠ ਕਰਾ ਕੇ, ਇਹ ਨਹੀਂ ਤੇ ਦੋ ਹੋ ਚੱਲੇ ਸੀ। ਰਾਤ ਨੂੰ ਦਿਨੇ ਬਾਬਾ ਜੀ ਇੱਕ ਕਰਾ ਕੇ ਗਏ ਹੈ ਸਕੂਲ ਦੇ ਵਿੱਚ, ਤੇ ਦਿਨ ਚੜ੍ਹਿਆ, ਪਤਾ ਨਹੀਂ ਬਾਬਾ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਨੇ ਦਰਸ਼ਨ ਦਿੱਤੇ ਹੈ, ਕੀ ਹੋਇਆ।
ਹੂੰ।
ਉਹਨਾਂ ਨੇ ਆਪਦੇ ਕੋਲੋਂ ਕੈਂਟਰ ਭਰਿਆ ਸਮਾਨ ਦਾ ਤੇ ਲਿਆ ਕੇ ਉਹ ਕਹਿੰਦੇ ਭਾਈ ਵੀ ਇਸ ਨਗਰ ਦੇ ਵਿੱਚ ਐ ਵਾਟਰ ਬਾਕਸ ਦੇ ਵਿੱਚ ਤਾਂ ਅਖੰਡ ਪਾਠ ਹੋਇਆ ਹੀ ਕਰੂਗਾ, ਇਹਨੂੰ ਨਹੀਂ ਕੋਈ ਰੋਕ ਸਕਦਾ।
ਹੂੰ। ਉਸ ਤੋਂ ਬਾਅਦ ਸ਼ੁਰੂਆਤ ਹੋ ਗਈ।
ਉਹ ਤੋਂ ਬਾਅਦ ਫਿਰ ਸ਼ੁਰੂਆਤ ਨਹੀਂ, ਸ਼ੁਰੂਆਤ ਤਾਂ ਉੱਨੀ ਸੌ ਸਤਾਨਵੇਂ ਤੋਂ ਹੋਈ ਹੈ ਜੀ, ਸਤਾਨਵੇਂ ਤੋਂ ਹੋਈ ਆ।
ਅੱਛਾ, ਠੀਕ ਹੈ।
ਇਹ ਮੰਨ ਲਓ ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਪਿੰਡ ਦੀ ਸੰਗਤ ਕਹਿੰਦੀ ਵੀ ਆਪਾਂ ਸਕੂਲ 'ਚ ਕਰ ਲਿਆ ਕਰੀਏ, ਉੱਧਰ ਜਾਂ ਮੰਨ ਲਓ ਗੁਰੂ ਘਰ 'ਚ ਕਰ ਲਿਆ ਕਰੀਏ।
ਹੂੰ।
ਉਹ ਸੰਗਤ ਮੰਨ ਗਈ, ਉੱਧਰ ਨੂੰ ਚਲੀ ਵੀ। ਅਤੇ ਬਾਬਾ ਗੁਰੂ ਸਰ ਜੀ ਵਾਲੇ ਜਿਹੜੇ ਬਾਬਾ ਕਰਤਾਰ ਸਿੰਘ ਜੀ, ਹਾਂ, ਉਹ ਵੀ ਆਏ ਸੀ, ਉਹ ਵੀ ਇੱਕ ਕਰਾ ਗਏ।
ਹਾਂਜੀ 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 ਹਾਂਜੀ। ਠੀਕ ਹੈ।
ਜਦੋਂ ਇੱਕ ਕਰਾ ਗਏ ਰਾਤ ਨੂੰ ਉਹਨਾਂ ਨੂੰ ਰੱਬ ਜਾਣੇ ਕੀ ਦਿੱਸਿਆ ਕੀ ਮਹਾਰਾਜ ਨੇ ਉਹਨਾਂ ਨੂੰ ਕੋਈ ਆਪਦੀ ਸ਼ਕਤੀ ਦਿਖਾਈ, ਉਹ ਵੀ ਤੜਕੇ ਆਏ।
ਹੂੰ। ਹੂੰ।
ਉਹਨਾਂ ਨੂੰ ਪਤਾ ਸੀ ਮਹਾਰਾਜ ਨੂੰ ਵੀ ਇੱਥੇ ਆ ਜਿਹੜੇ ਏਡੇ ਏਡੇ ਧੀਆਂ ਦੇ ਪੁੰਨ ਹੋਣੇ ਆ, ਅਸੀਂ ਇਹ ਤੋਂ ਪਹਿਲਾਂ ਤੀਹ ਪੈਂਤੀ ਧੀਆਂ ਦੇ ਵਿਆਹ ਕਰ ਚੁੱਕੇ,
ਹੂੰ। ਠੀਕ ਹੈ।
ਪੈਂਤੀ ਚਾਲੀ ਲੜਕੀਆਂ ਦੇ ਇਸ ਤੋਂ ਪਹਿਲਾਂ ਅਸੀਂ ਵਿਆਹ ਕਰ ਚੁੱਕੇ ਆ।
ਇਸ ਤੋਂ ਪਹਿਲਾਂ ਕਰ ਚੁੱਕੇ ਹਾਂ। ਠੀਕ ਹੈ, ਗਿਣਤੀ ਮਤਲਬ ਤੀਹ ਪੈਂਤੀ ਤੱਕ ਪਹੁੰਚ ਗਈ।
ਹਾਂ, ਪਹੁੰਚ ਗਏ, ਪਹੁੰਚ ਗਏ ਆ ਜੀ।
ਠੀਕ ਹੈ, ਸੋ ਬਹੁਤ ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।
ਹਾਂਜੀ।